ਹੈਲੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਆਪਾਂ ਪਿਛਲੀ ਵੀਡੀਓ ਦੇ ਵਿੱਚ ਨਾਪ ਲੈਣਾ ਦੱਸਿਆ ਸੀਗਾ ਤੇ ਉਸੇ ਨਾਪ ਦੇ ਹਿਸਾਬ ਨਾਲ ਆਪਾਂ ਅੱਜ ਕਮੀਜ਼ ਦੀ ਕਟਿੰਗ ਕਰਾਂਗੇ। ਤੁਹਾਨੂੰ ਦੱਸਾਂਗੇ ਕਿ ਕਮੀਜ਼ ਦੀ ਕਾਟ ਕਿਵੇਂ ਪਾਈ ਦੀ ਏ, ਮੋਢੇ ਦੀ ਕਾਟ ਤੇ ਗਲਾ ਵਗੈਰਾ ਕਿਵੇਂ ਕੱਟੀਦਾ ਤੇ ਪਲੇਟਾਂ ਦੇ ਨਿਸ਼ਾਨ ਕਿਵੇਂ ਲਾਈਦੇ ਨੇ। ਚਲੋ ਅੱਜ ਸ਼ੁਰੂ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਤੀਰੇ ਦਾ ਨਿਸ਼ਾਨ। ਤੀਰਾ ਆਪਣਾ ਤੇਰਾਂ, ਪੈਨ ਨਾਲ ਲਾ ਲਓ ਚਾਹੇ ਚੌਕ ਨਾਲ ਲਾ ਲਓ। ਤੀਰਾ ਤੇਰਾਂ, ਆਪਾਂ ਲਾਵਾਂਗੇ ਸਾਢੇ ਛੇ ਤੇ ਨਿਸ਼ਾਨ। ਇਧਰੋਂ ਆਪਾਂ ਲਾਵਾਂਗੇ ਸਾਢੇ ਸੱਤ ਤੇ ਨਿਸ਼ਾਨ। ਇੱਥੋਂ ਮੈਂ ਸਾਢੇ ਸੱਤ ਤੇ ਨਿਸ਼ਾਨ ਲਾਇਆ। ਇੱਥੋਂ ਆਪਣਾ ਤੀਰਾ ਤੇਰਾਂ ਲਿਖਿਆ ਹੋਇਆ, ਉਹਦਾ ਹਾਫ ਸਾਢੇ ਛੇ ਤੇ ਨਿਸ਼ਾਨ ਲਾਇਆ। ਤੇ ਜਿੱਥੇ ਆਪਾਂ ਸਾਢੇ ਸੱਤ ਤੇ ਨਿਸ਼ਾਨ ਲਾਇਆ, ਉੱਥੋਂ ਆਪਾਂ ਛਾਤੀ ਦਾ ਨਿਸ਼ਾਨ ਲਾਵਾਂਗੇ। ਹੁਣ ਇੱਥੋਂ ਆਪਣੀ ਛਾਤੀ ਇੱਥੇ ਦੇ ਰੱਖੀ ਹੈ ਅਠਾਰਾਂ ਇੰਚ। ਅਠਾਰਾਂ ਦਾ ਹਾਫ ਹੁੰਦਾ ਨੌਂ। ਅਠਾਰਾਂ ਇੰਚ ਛਾਤੀ ਹੈ, ਅਠਾਰਾਂ ਦਾ ਅੱਧਾ ਹੁੰਦਾ ਨੌਂ। ਇੱਥੇ ਆਪਾਂ ਨੌਂ ਤੇ ਨਿਸ਼ਾਨ ਲਾਇਆ। ਇੱਥੇ ਹੁਣ ਪਲੱਸ ਦਾ ਨਿਸ਼ਾਨ ਬਣਾ ਦਾਂਗੇ। ਇਧਰੋਂ ਸੱਤ ਇੰਚ, ਸਾਢੇ ਸੱਤ ਇੰਚ ਲਿਆ, ਇੱਥੋਂ ਨੌਂ ਇੰਚ ਨਿਸ਼ਾਨ ਲਾਇਆ, ਇੱਥੇ ਆਪਣਾ ਪਲੱਸ ਦਾ ਨਿਸ਼ਾਨ ਬਣ ਗਿਆ। ਜਿੱਥੇ ਆਪਾਂ ਨੌਂ ਦਾ ਨਿਸ਼ਾਨ ਲਾਇਆ, ਉਸ ਤੋਂ ਥੋੜੀ ਜਿਹੀ ਅੱਗੇ, ਯਾਨੀ ਕਿ ਅੱਧਾ ਇੰਚ, ਅੱਧੇ ਇੰਚ, ਅੱਧਾ ਇੰਚ ਲਾ ਲਓ ਜਾਂ ਅੱਧੇ ਇੰਚ ਤੋਂ ਥੋੜਾ ਜਿਹਾ ਜ਼ਿਆਦਾ ਲੈ ਕੇ ਆਪਾਂ ਇਹਨੂੰ ਮੋੜ ਦਾਂਗੇ। ਫਿਰ ਉਹਨੂੰ ਆਪਾਂ ਤੀਰੇ ਦੇ ਨਿਸ਼ਾਨ ਨਾਲ ਮਿਲਾਣਾ। ਬਸ ਆਹੀ ਕਾਟ ਹੁੰਦੀ ਹੈ ਮੋਢੇ ਦੀ। ਹੁਣ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਅੱਧਾ ਇੰਚ ਕਾਟ ਉੱਪਰੋਂ ਪਾਵਾਂਗੇ ਇਸ ਤਰ੍ਹਾਂ।
ਆਪਾਂ ਕਮੀਜ਼ ਦੇ ਅਗਲੇ ਪੱਲੇ ਨੂੰ ਅੱਧੇ ਡੇਢ ਇੰਚ ਦੀ ਕਾਟ ਪਾਈ ਹੈ। ਉੱਪਰ ਵਾਲਾ ਪੱਲਾ ਅਗਲਾ ਤੇ ਜਿਹੜਾ ਨੀਚੇ ਰੱਖ ਰੱਖਿਆ ਉਹ ਕਮੀਜ਼ ਦਾ ਪਿਛਲਾ ਪੱਲਾ। ਆਪਾਂ ਕਮੀਜ਼ ਦੇ ਅਗਲੇ ਪੱਲੇ ਨੂੰ ਡੇਢ ਇੰਚ ਦੀ ਕਾਟ ਪਾਈ ਹੈ। ਇਹ ਕਮੀਜ਼ ਦਾ ਅਗਲਾ ਪੱਲਾ ਤੇ ਪਲੇਟਾਂ ਦੇ ਨਿਸ਼ਾਨ ਆਪਾਂ ਲਾ ਲਏ ਸੀਗੇ, ਵੀਡੀਓ ਸਹੀ ਤਰ੍ਹਾਂ ਸ਼ੋ ਨਹੀਂ ਹੋ ਰਹੇ ਸੀ, ਤਾਂ ਆਪਾਂ ਦੁਬਾਰਾ ਦੱਸਾਂਗੇ ਕਿ ਪਲੇਟਾਂ ਦੇ ਨਿਸ਼ਾਨ ਕਿਵੇਂ ਲਾਏ ਆ। ਆਪਾਂ ਗਿਆਰਾਂ ਇੰਚ ਤੇ ਨਿਸ਼ਾਨ ਲਾਇਆ, ਇਹ ਗਿਆਰਾਂ ਇੰਚ ਤੇ ਪਲੇਟ ਆ, ਇਹ ਨਿਸ਼ਾਨ ਗਿਆਰਾਂ ਇੰਚ ਤੇ ਲਾਇਆ, ਇਹ ਵਾਲਾ ਨਿਸ਼ਾਨ ਸਾਢੇ ਤਿੰਨ ਇੰਚ ਤੇ ਲਾਇਆ ਤੇ ਆਪਾਂ ਸਾਢੇ ਛੇ ਇੰਚ ਦਾ ਪਲੇਟ ਪਾਇਆ। ਇਧਰੋਂ ਵੀ ਨਿਸ਼ਾਨ ਆਪਾਂ ਸਾਢੇ ਤਿੰਨ ਇੰਚ ਦਾ ਲਾਇਆ। ਇਹ ਛੋਟੇ ਪਲੇਟ ਪਾਏ ਆ। ਜਿਹੜਾ ਛੋ ਇਹ ਵਾਲਾ ਪਲੇਟ ਪਾਇਆ ਹੈ, ਇਹ ਆਪਾਂ ਇਹ ਵਾਲੇ ਪਲੇਟ ਤੋਂ ਅੱਧਾ ਇੰਚ ਥੱਲੇ ਪਾਣਾ। ਆ ਦੇਖੋ, ਅੱਧੇ ਇੰਚ ਦਾ ਫਰਕ ਹੈ। ਤੇ ਇਹ ਜਿਹੜਾ ਗੈਪ ਹੈ, ਇਹ ਪੌਣੇ ਦੋ ਇੰਚ ਦਾ। ਆਪਾਂ ਪੌਣੇ ਦੋ ਇੰਚ ਦਾ ਗੈਪ ਵੀ ਕਰ ਸਕਦੇ ਹਾਂ, ਡੇਢ ਇੰਚ ਦਾ ਵੀ ਕਰ ਸਕਦੇ। ਮੈਂ ਪੌਣੇ ਦੋ ਇੰਚ ਦਾ ਗੈਪ ਕੀਤਾ। ਤੇ ਇਹ ਵਾਲਾ ਨਿਸ਼ਾਨ ਆਪਾਂ ਛੇ ਇੰਚ ਤੇ ਲਾਇਆ ਤੇ ਹੁਣ ਆਪਾਂ ਇਹਨੂੰ ਮਿਲਾ ਦਾਂਗੇ। ਮੈਂ ਪੈਨ ਨਾਲ ਨਿਸ਼ਾਨ ਲਾ ਕੇ ਲਾ ਦੇਣੀ ਆ, ਚੌਕ ਨਾਲ ਦਿਸ ਹੀ ਨਹੀਂ ਜਾਂਦਾ। ਹੁਣ ਸਹੀ ਤਰ੍ਹਾਂ ਸ਼ੋ ਹੋ ਰਿਹਾ। ਇਹ ਨਿਸ਼ਾਨ ਲਾਇਆ। ਜਿਹੜਾ ਇਹ ਛੋਟੇ ਪਲੇਟਾਂ ਦੋਨਾਂ ਦਾ ਗੈਪ ਵੀ ਪੌਣੇ ਦੋ ਇੰਚ ਹੀ ਰੱਖਿਆ। ਇਹ ਵੀ ਗੈਪ ਪੌਣੇ ਦੋ ਇੰਚ ਹੈ, ਡੇਢ ਇੰਚ ਵੀ ਕਰ ਸਕਦੇ ਹਾਂ। ਅਗਰ ਪਤਲਾ ਬੰਦਾ ਕੋਈ ਤਾਂ ਡੇਢ ਇੰਚ ਵੀ ਆਪਾਂ ਲੈ ਸਕਦੇ ਹਾਂ, ਅਗਰ ਕੋਈ ਭਾਰੀ ਨਾਪ ਹੈ ਤਾਂ ਪੌਣੇ ਦੋ ਇੰਚ। ਵੈਸੇ ਮੈਂ ਪੌਣੇ ਦੋ ਇੰਚ ਤੇ ਨਿਸ਼ਾਨ ਲਾਇਆ। ਇੱਥੋਂ ਆਪਾਂ ਸਾਢੇ ਛੇ ਇੰਚ ਤੇ ਲਿਆ, ਨਿਸ਼ਾਨ ਲਾਇਆ ਤੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਇਹ ਆਪਣੇ ਪਲੇਟਾਂ ਦੇ ਨਿਸ਼ਾਨ ਲੱਗ ਗਏ। ਤੇ ਆਪਾਂ ਆਰ ਪਾਰ ਨਿਸ਼ਾਨ ਲਾਉਣ ਵਾਸਤੇ ਪੈਨਸਲ ਦਾ ਯੂਜ਼ ਕਰ ਸਕਦੇ ਹਾਂ, ਅਗਰ ਪੈਨ ਦਾ ਵੀ ਕਰ ਸਕਦੇ ਹਾਂ। ਐਵੇਂ ਆਰ ਪਾਰ ਪੈਨਸਲ ਨਾਲ ਨਿਸ਼ਾਨ ਲਾਓ ਤਾਂ ਆਰ ਪਾਰ ਨਿਸ਼ਾਨ ਲੱਗ ਜਾਂਦਾ ਹੈ, ਯਾਨੀ ਕਿ ਦੂਸਰੀ ਸਾਈਡ ਨਿਸ਼ਾਨ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਹ ਆਪਣੇ ਪਲੇਟਾਂ ਦੇ ਨਿਸ਼ਾਨ ਹੈ। ਗਲਾ ਆਪਾਂ ਗਲੇ 'ਚ ਬੁਕਰਮ ਪਾਵਾਂਗੇ ਤਾਂ ਗਲਾ ਨਹੀਂ ਕੱਟਿਆ। ਚਲੋ ਜੀ, ਧੰਨਵਾਦ। ਅਗਲੀ ਵੀਡੀਓ 'ਚ ਬਾਜੂ ਕੱਟਣੀ ਦੱਸਾਂਗੇ ਤੇ ਗਲਾ ਬਿਨਾਂ ਬੁਕਰਮ ਦਾ ਗਲਾ ਕਿਵੇਂ ਬਣਾਈਦਾ ਉਹ ਦੱਸਾਂਗੇ। ਧੰਨਵਾਦ ਜੀ।